ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ। ਅੱਜ ਕਿੰਨੇ ਦਿਨਾਂ ਬਾਅਦ ਅੱਜ ਆਪਾਂ ਕੋਈ ਵਲੌਗ ਵੀਡੀਓ ਬਣਾਉਣ ਲੱਗੇ ਆਂਗੇ। ਮੈਨੂੰ ਲੱਗਦਾ ਪੰਦਰਾਂ ਦਿਨ ਹੀ ਹੋ ਗਏ ਨੇ ਤੇ ਆਪਾਂ ਨੂੰ ਕੋਈ ਵੀ ਨਾ ਵਲੌਗ ਬਣਾਇਆ, ਨਾ ਕੋਈ ਸਟਿਚਿੰਗ ਦੀ ਵੀਡੀਓ ਬਣਾਈ ਹੈਗੀ। ਤੇ ਅੱਜ ਹੁਣ ਲੱਗੇ ਆਪਾਂ ਵੀਡੀਓ ਬਣਾਉਣ, ਨਾਲੇ ਆਪਾਂ ਸੂਟ ਸਿਲਾਈ ਕਰਾਂਗੇ, ਨਾਲੇ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਮੈਂ ਲੱਗੀ ਹਾਂ ਲਾਈਨਿੰਗ ਵਾਲਾ ਸੂਟ ਸਿਲਾਈ ਕਰਨ। ਟਾਈਮ ਸ਼ਾਮ ਦਾ ਹੋ ਗਿਆ ਜੀ, ਪੰਜ ਵੱਜ ਗਏ। ਟਾਈਮ ਸ਼ਾਮ ਦੇ ਪੰਜ ਵੱਜ ਗਏ ਨੇਗੇ ਤੇ ਸਬਜ਼ੀ ਆਪਾਂ ਕੱਟ ਕੇ ਰੱਖ ਲਈ ਹੈਗੀ ਤੇ ਬਸ ਤੜਕਾ ਲਾ ਦਾਂਗੇ ਆਪਾਂ ਪੰਦਰਾਂ ਮਿੰਟ ਤੱਕ, ਉਹਨੇ ਆਪਣਾ ਸੂਟ ਸਟਿਚਿੰਗ ਹੋ ਜਾਊਗਾ। ਬਾਹਾਂ ਬੂਹਾਂ ਚੜਨ ਵਾਲੀਆਂ ਰਹਿ ਜਾਣਗੀਆਂ, ਉਹ ਚਲੋ ਆਪਾਂ ਬਾਅਦ ਚ ਦੇਖਾਂਗੇ, ਸਵੇਰੇ ਸੂਟ ਚਾਹੀਦਾ ਗਾ। ਇਹਨੂੰ ਆਪਾਂ ਪਹਿਲਾਂ ਬਾਹਾਂ ਤਿਆਰ ਕਰਕੇ ਆਪਾਂ ਫੜਾ ਦਾਂਗੇ ਤੇ ਤਰਪਾਈ ਹੋ ਜਾਊਗਾ, ਬਾਕੀ ਕੰਮ ਆਪਣਾ ਬਾਅਦ ਚੋਂ ਹੋ ਜਾਊਗਾ। ਪਹਿਲਾਂ ਅੱਜ ਕੁਛ ਮੈਂ ਪਿੰਡ ਚਲੀ ਗਈ ਦਵਾਈ ਲੈਣ, ਸਵੇਰੇ ਗਏ, ਸਵੇਰੇ ਕਾਹਨੂੰ ਦੁਪਹਿਰੇ ਗਏ ਸੀ ਜੀ, ਬਾਰਾਂ ਕੁ ਵੱਜ ਗਏ ਸੀਗੇ ਤੇ ਆਉਂਦਿਆਂ ਨੂੰ ਆਪਾਂ ਆਏ ਆਂਗੇ ਚਾਰ ਵੱਜ ਗਏ, ਆਪਾਂ ਨੂੰ ਦਵਾਈ ਲੈ ਕੇ ਆਏ ਚਾਰ ਵੱਜ ਗਏ। ਬਸ ਆ ਕੇ ਉਹ ਤੋਂ ਬਾਅਦ ਪੰਦਰਾਂ ਮਿੰਟ ਚਾਹ ਚੂਹ ਬਣਾਈ ਤੇ ਕਟਿੰਗ ਕਰਨ ਵਾਲਾ ਸੀ, ਕਟਿੰਗ ਕੀਤੀ। ਜਿਹੜੀਆਂ ਭੈਣਾਂ ਨੂੰ ਲਾਈਨਿੰਗ ਵਾਲਾ ਸੂਟ ਸਿਲਾਈ ਕਰਨਾ ਔਖਾ ਲੱਗਦਾ ਜੀ, ਉਹ ਪਹਿਲਾਂ ਮਤਲਬ ਕਿ ਕਟਿੰਗ ਕਰਕੇ ਨਾ ਕੱਚਾ ਕਰ ਲਿਆ ਕਰੋ, ਸਾਰੀ ਸਿਲਾਈ ਸਾਈਡ ਤੋਂ ਕੱਚੀ ਸਿਲਾਈ ਲਗਾ ਲਿਆ ਕਰੋ, ਉਹਦੇ ਨਾਲ ਫਿਰ ਨਾ ਕੱਪੜਾ ਇਕੱਠਾ ਵਗੈਰਾ ਨਹੀਂ ਹੁੰਦਾ ਗਾ। ਜੇ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋਗੇ, ਆਪਾਂ ਤੁਹਾਨੂੰ ਕਟਿੰਗ ਦੀ ਵੀਡੀਓ ਪਾ ਦਾਂਗੇ। ਕੱਲ੍ਹ ਨੂੰ ਆਪਾਂ ਫੇਰ ਕਿਸੇ ਪ੍ਰੋਗਰਾਮ ਤੇ ਜਾਣਾਗਾ। ਨਹਾ ਲਾ ਹੁਣ ਪਾਣੀ ਛੱਡ ਕੇ। ਹਾਂ,
ਜਾਂਦਾ। ਹਮ,
ਇੰਨੇ ਤਾਂ ਸੂਟ ਲਿਆਂਦੇ ਹੁਣ ਹਜੇ ਕੱਪੜੇ।
ਹਾਂ, ਸੂਟ ਲਿਆਂਦੇ ਆ ਮੰਮੀ, ਮੈਂ ਮੰਨ ਲਿਆ ਹੈ ਨਾ।
ਹਾਂ ਹਾਂ, ਫਿਰ ਸੂਟ ਹੀ ਹੁੰਦੇ ਨੇ।
ਕੁੜਤਾ ਪਜਾਮਾ।
ਕੁੜਤਾ ਪਜਾਮਾ ਤਾਂ ਸਿਲਾਈ ਕਰਾਉਣਾ ਪੈਂਦਾ ਹੁੰਦਾ ਗਾ, ਉਹ ਤਾਂ ਬਿਲਕੁਲ ਛੋਟੇ ਬੱਚਿਆਂ ਦੇ ਆਉਂਦਾ ਹੁੰਦਾ ਬਣਿਆ ਬਣਾਇਆ। ਹੁਣ ਤੂੰ ਫਿਰ ਤੂੰ ਸਿਲਾਈ ਕਰਾ ਲਾ ਨਾ।
ਤੇ ਮੇਰੇ ਕੋਲ ਰੰਗ ਵਾ।
ਉਹ ਤਾਂ ਕਾਟਨ ਦਾ ਸੀਗਾ, ਉਹ ਤਾਂ ਖਰਾਬ ਹੋ ਗਿਆ, ਉਹਨੂੰ ਰੰਗ ਚੜ ਗਿਆ ਕੁੜਤੇ ਨੂੰ, ਖਰਾਬ ਹੋ ਗਿਆ
ਕਿਹਦਾ? ਕਿਹਦਾ?
ਕਿਸੇ ਸੂਟ ਦਾ। ਨਾਲੇ ਉਹ ਪਤਲਾ ਵਾਲਾ ਸੀ, ਹੁਣ ਤੂੰ ਮੋਟਾ। ਜਾ ਉਧਰ ਚੱਲ।
ਫਿਰ ਮੈਂ ਮ- ਹਨਾ ਪੱਗ ਵੀ ਅਮਨ ਨੂੰ ਕਿਹਾ ਪੱਗ ਵੀ ਬੰਨਣਾ।
ਅਮਨ ਤਾਂ ਟਿਊਸ਼ਨ ਜਾਂਦਾ ਗਾ।
ਮੈਂ ਕਿਹਾ ਤੋਂ ਬਣਾਵਾਂ।
ਅਮਨ ਤਾਂ ਟਿਊਸ਼ਨ ਜਾਂਦਾ। ਆ ਜੀ ਫਿਰ। ਅਮਨ, ਤੂੰ ਲੇਟ ਨਹੀਂ ਹੋ ਜਾਏਗਾ ਟਿਊਸ਼ਨ ਤੋਂ? ਇੱਕ ਨਾ ਭੈਣਾਂ ਦੱਸਦੀਆਂ ਨਹੀਂ ਹੈਗੀਆਂ ਕਿ ਵੀ ਉਹਨਾਂ ਨੂੰ ਸਟਿਚਿੰਗ ਦੀ ਵੀਡੀਓ ਚਾਹੀਦੀ ਹੈਗੀ, ਵੀ ਆਪਾਂ ਕਟਿੰਗ ਸਟਿਚਿੰਗ ਦੀ ਵੀਡੀਓ ਪਾਈਆ ਕਰੀਏ ਕਿ ਆਪਾਂ ਬਲੌਗ ਪਾਇਆ ਕਰੀਏ। ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਦੁਪਹਿਰੇ ਤਾਂ ਨਹੀਂ ਇੰਨੀ ਠੰਡ ਜਿਹੀ ਹੁੰਦੀ, ਸੁਬਾਹ ਸ਼ਾਮ ਦੀ ਠੰਡ ਜਿਹੀ ਹੋ ਗਈ ਹੈਗੀ ਹੁਣ। ਇੱਕ ਇੱਕ ਵਾਰ ਤਾਂ ਠੰਡ ਕਰਕੇ ਬਿਮਾਰ ਹੋ ਵੀ ਚੁੱਕੇ, ਇੰਨਾ ਮੇਰਾ ਗਲਾ ਗੁਲਾ ਖਰਾਬ ਹੋ ਗਿਆ ਸੀ ਬਹੁਤ ਜ਼ਿਆਦਾ, ਪਰ ਹੁਣ ਥੋੜ੍ਹਾ ਫਰਕ ਆ। ਫਰਕ ਨਹੀਂ, ਹੁਣ ਠੀਕ ਆ। ਉਦੋਂ ਮੈਂ ਠੀਕ ਆ ਪੁੱਤ। ਉਦੋਂ ਮੈਥੋਂ ਪੰਦਰਾਂ ਦਿਨ ਮੈਂ ਬਹੁਤ ਔਖੀ ਰਹੀ ਹੈਗੀ। ਪਾਪਾ ਨੂੰ ਫੋਨ ਕਰਕੇ ਪੁੱਛ ਲੈ, ਪਾਪਾ ਨੂੰ ਫੋਨ ਕਰਕੇ ਪੁੱਛ ਲੈ ਪਹਿਲਾਂ ਕਿੱਥੇ ਨੇਗੇ। ਆਪਣੇ ਆ ਗਿਆ ਵਿਆਹ ਤੇ ਕੱਲ੍ਹ ਨੂੰ ਵੀ ਜਾਣਾ ਪਊ, ਪਰਸੋਂ ਨੂੰ ਵੀ, ਤਿੰਨ ਚਾਰ ਦਿਨ ਹੁਣ ਲਗਾਤਾਰ ਜਾਣਾ ਪਊਗਾ। ਇੱਕ ਨਾ ਮੇਰੀ ਆਦਤ ਆ, ਮੈਂ ਪਹਿਲਾਂ ਸੂਟ ਸਿਲਾਈ ਕਰਕੇ ਨਹੀਂ ਰੱਖਦੀ ਹੈਗੀ ਕਿ ਵੀ ਆਪਾਂ ਨੂੰ ਜਦੋਂ ਕੋਈ ਪ੍ਰੋਗਰਾਮ ਆ ਗਿਆ, ਆਪਾਂ ਫਟਾਫਟ ਸੂਟ ਸਿਲਾਈ ਕਰਕੇ ਰੱਖ ਲਏ ਤਾਂ ਆਪਾਂ ਜਦੋਂ ਕਿਤੇ ਜਾਣਾ ਚੱਕ ਕੇ ਪਾਏ ਜਾਂਦੇ ਨੇ। ਐਟ ਏ ਟਾਈਮ ਜ਼ਿਆਦਾ ਆਉਂਦਾ ਹੁੰਦਾ ਗਾ। ਹੁਣ ਮੈਨੂੰ ਐ ਮੇਰੇ ਕੋਲ ਕੋਈ ਸੂਟ ਹੈ ਨਹੀਂਗਾ ਸੂਟ ਸਿਲਾਈ ਕਰਨ ਨੂੰ।
ਸਰਦੀਆਂ ਵਾਲਾ ਮੈਂ ਕੋਈ ਵੀ ਕੱਪੜੇ ਨਹੀਂ ਲੈ ਕੇ ਆਉਂਦੇ ਕਿ ਸੂਟ ਸੇਲ ਕਰਨ ਨੂੰ। ਸਾਰੇ ਮੈਨੂੰ ਕਹੀ ਜਾਂਦੇ ਨੇ ਵੀ ਲੈ ਆਓ ਲੈ ਆਓ, ਪਰ ਮੈਂ ਲੈ ਕੇ ਨਹੀਂ ਆਉਂਦੀ ਕਿਉਂਕਿ ਮੈਂ ਕੰਮ ਬੰਦ ਕਰਤਾ ਹੁਣ ਅਤੇ ਸੇਲ ਕਰਨ ਵਾਲਾ। ਜਿਹੜੇ ਸੂਟ ਸੇਲ ਕਰਦੇ ਸੀ ਆਪਾਂ ਉਹ ਬੰਦ ਕਰਤਾ ਮੈਂ, ਅਤੇ ਹੁਣ ਆਪਣਾ ਸਿਰਫ ਸਟਿਚਿੰਗ ਦਾ ਹੀ ਆ। ਹਾਂ, ਬਰਬਰੀ ਦੇ ਸੂਟ ਜੇ ਲਾਈਨਿੰਗ ਵਾਲੇ ਨਾ ਸਟਿਚ ਕਰਨੇ ਬਹੁਤ ਔਖੇ ਨੇਗੇ। ਦੂਸਰੇ ਕਰੇਪ ਕਰੂਪ ਦੇ ਹੁੰਦੇ ਨੇ, ਕਾਟਨ ਦੇ ਹੁੰਦੇ ਨੇ ਜਾਂ ਹੋਰ ਕੋਈ ਕੱਪੜਾ ਕਹੋ ਥੋੜ੍ਹਾ ਸੌਖਾ ਗਾ। ਇਹ ਇੰਨਾ ਕੱਪੜਾ ਔਖਾ ਨਾ ਸਿਲਾਈ ਕਰਨਾ, ਨਾ ਤਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਹੁੰਦੀ ਆ, ਨਾ ਕਟਿੰਗ ਕਰਨ ਵੇਲੇ ਵੀ ਬਹੁਤ ਮੁਸ਼ਕਲ ਆਉਂਦੀ ਹੈਗੀ। ਹੁਣ ਕਦੇ ਉੱਧਰੋਂ ਵੱਧ ਜਾਂਦਾ ਇਹ, ਕਦੇ ਉੱਧਰੋਂ ਵੱਧ ਜਾਂਦਾ। ਪਹਿਲਾਂ ਤਾਂ ਮੈਂ ਕੱਚਾ ਕਰਕੇ ਇਹਨੂੰ ਕਟਿੰਗ ਕੀਤੀ ਹੈ। ਫਿਰ ਮਿਹਨਤ ਨਹੀਂ ਦੇਖਦੇ ਹੈਗੇ ਵੀ ਇਹੋ ਜਿਹੇ ਕੱਪੜੇ 'ਤੇ ਮਿਹਨਤ ਕਿੰਨੀ ਹੁੰਦੀ ਹੈ। ਅਗਲਾ ਕਹਿੰਦਾ ਇੰਨੀ ਸਿਲਾਈ, ਇਹ 'ਤੇ ਦੋ ਸੂਟਾਂ ਜਿੰਨੀ ਮਿਹਨਤ ਹੋ ਜਾਂਦੀ ਹੈਗੀ ਇੱਕ ਸੂਟ 'ਤੇ। ਨਹੀਂ ਤਾਂ ਫਟਾਫਟ ਕਾਟਨ ਦਾ ਸੂਟ ਹੋਵੇ, ਅਗਲਾ ਫਟਾਫਟ ਕਟਿੰਗ ਕਰਕੇ ਸਿਲਾਈ ਕਰ ਲੈਂਦਾ। ਇਹਦਾ ਬੜਾ ਮੁਸ਼ਕਲ ਹੋ ਜਾਂਦਾ। ਜੇ ਮਾੜਾ ਜਿਹਾ ਵੀ ਆਪਦਾ ਵੀ ਹੱਥ ਲੱਗ ਗਿਆ ਨਾ ਇੱਧਰੋਂ ਚਾਕ ਚੱਕਦੇ ਜਾਂ ਇੰਚੀ ਟੇਪ ਚੱਕਦੇ ਨੂੰ, ਸਾਰੇ ਕੱਪੜੇ ਦੇ ਜਿੰਨੇ ਵੀ ਆਪਾਂ ਸੈੱਟ ਕਰਕੇ ਰੱਖਿਆ ਹੁੰਦਾ ਸਾਰਾ ਖਰਾਬ ਹੋ ਜਾਂਦਾ। ਲਓ ਜੀ, ਹੁਣ ਮੈਂ ਇਹਨੂੰ ਪੂਰੇ ਧਿਆਨ ਨਾਲ ਸਿਲਾਈ ਕਰ ਲਾਂ। ਅਤੇ ਅੱਜ ਦਾ ਬਸ ਬਲੌਗ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ ਥੋੜ੍ਹੀਆਂ ਜਿਹੀਆਂ ਤੁਹਾਡੇ ਨਾਲ, ਇੰਜੋਏ ਕਰਿਓ ਤੁਸੀਂ ਅਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਅੱਜ ਦਾ ਬਲੌਗ ਇੰਜੋਏ ਕਰਿਓ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਸਟਿਚਿੰਗ ਦੀ ਵੀਡੀਓ ਪਾਇਆ ਕਰੀਏ ਜਾਂ ਬਲੌਗ ਪਾਇਆ ਕਰੀਏ। ਠੀਕ ਹੈ ਜੀ, ਕੱਲ੍ਹ ਨੂੰ ਦੇਖਦੇ ਹਾਂ ਆਪਾਂ ਵੀ ਪ੍ਰੋਗਰਾਮ 'ਤੇ ਬਲੌਗ ਬਣਦਾ ਜਾਂ ਨਹੀਂ ਬਣਦਾ। ਨਹੀਂ ਫਿਰ ਆਪਾਂ ਘਰੇ ਬਲੌਗ ਬਣਾਵਾਂਗੇ ਜਾਂ ਕੋਈ ਆਪਾਂ ਕਟਿੰਗ ਸਟਿਚਿੰਗ ਦੀ ਵੀਡੀਓ ਪਾਵਾਂਗੇ। ਚਲੋ ਠੀਕ ਹੈ ਜੀ, ਮੈਂ ਸੂਟ ਕੰਪਲੀਟ ਕਰਦਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।